ਅੱਜ ਸਾਡੇ ਨਾਲ ਸਾਡੇ ਸਾ- ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ETO ਸਾਹਿਬ ਜੀ ਸਾਡੇ ਨਾਲ ਚੈਨਲ ਨਾਲ ਜੁੜ ਚੁੱਕੇ ਨੇ ਤੇ ਅਸੀਂ ਉਹਨਾਂ ਕੋਲੋਂ ਅੱਜ ਪੁੱਛਾਂਗੇ ਕਿ ਜਿਹੜੇ ਰਾਜਾ ਵੜਿੰਗ ਜੀ ਨੇ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਗ੍ਰਹਿ ਮੰਤਰੀ ਸਾਡੇ ਸਾਬਕਾ ਜਿਹੜੇ ਅ, ਮਰਹੂਮ ਰਹੇ, ਉਹਨਾਂ ਦੇ ਉਲਟ ਜਿਹੜੀ ਟਿੱਪਣੀ ਕੀਤੀ ਹੈ, ਉਹਦੇ ਬਾਰੇ ਅੱਜ ਇਹਨਾਂ ਕੋਲ ਆਪਾਂ ਪੁੱਛਾਂਗੇ ਵੀ ਉਹਨਾਂ ਨੇ ਜਿਹੜੀ ਐਡੀ ਗਲਤ ਟਿੱਪਣੀ ਕੀਤੀ, ਉਹਦੇ ਬਾਰੇ ਜਾਣਾਂਗੇ।
ਅ, ਦੇਖੋ, ਬੜੀ ਮੰਦੀ ਭੱਦੀ ਸ਼ਬਦਾਵਲੀ ਜਿਹੜੀ ਆ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸਰਦਾਰ ਬੂਟਾ ਸਿੰਘ ਜੀ, ਜਿਹੜੇ ਕਿ ਬਹੁਤ ਪੜ੍ਹੇ ਲਿਖੇ ਇਨਸਾਨ ਸੀਗੇ, ਬਹੁਤ ਟੈਲੈਂਟਡ ਸੀਗੇ, ਜਿਨ੍ਹਾਂ ਨੇ ਆਪਣੀ ਪੜ੍ਹਾਈ ਜਿਹੜੀ ਆ ਉੱਚ ਪਾਏ ਦੀ ਸਿੱਖਿਆ ਜਿਹੜੀ ਸੀਗੀ ਉਹ ਪ੍ਰਾਪਤ ਕੀਤੀ, ਪੀ ਐਚ ਤੱਕ ਦੀ ਪੀ ਐਚ ਡੀ ਤੱਕ ਦੀ ਸਿੱਖਿਆ ਉਹਨਾਂ ਨੇ ਹਾਸਲ ਕੀਤੀ। ਅੱਠ ਵਾਰ ਉਹ ਜਿਹੜੇ ਸੀਗੇ ਲੋਕ ਸਭਾ ਦੇ ਮੈਂਬਰ ਰਹੇ, National Commission for Scheduled Caste ਜਿਹੜਾ ਸੀਗਾ ਉਹਦੇ ਉਹ ਚੇਅਰਮੈਨ ਰਹੇ, ਏਸ਼ੀਅਨ ਗੇਮਸ ਹੋਈਆਂ ਸੀਗੀਆਂ ਉਹਦੇ ਚੇਅਰਮੈਨ ਰਹੇ, ਗਵਰਨਰ ਰਹੇ, ਵੱਖ-ਵੱਖ ਅਹੁਦਿਆਂ 'ਤੇ ਉਹਨਾਂ ਨੇ ਕੰਮ ਕੀਤਾ ਔਰ ਉਹਨਾਂ ਨੇ ਆਪਣੇ ਬਲਬੂਤੇ ਦੇ ਉੱਤੇ ਆਪਦੀ ਪੜ੍ਹਾਈ ਦੇ ਸਦਕਾ ਇਹ ਮੁਕਾਮ ਜਿਹੜੇ ਆ ਉਹ ਹਾਸਲ ਕੀਤੇ ਸੀਗੇ। ਔਰ ਜੋ ਕਮੈਂਟ ਰਾਜੇ ਵੜਿੰਗ ਨੇ ਉਹਨਾਂ ਦੇ ਉੱਤੇ ਟਿੱਪਣੀ ਕੀਤੀ ਆ, ਇਹ ਬਹੁਤ ਨਿੰਦਣਯੋਗ ਆ, ਬੜੀ ਭੱਦੀ ਸ਼ਬਦਾਵਲੀ ਆ, ਜਿਹਦੇ ਤੋਂ ਕਾਂਗਰਸ ਦੀ ਮਾਨਸਿਕਤਾ ਜਿਹੜੀ ਆ ਉਹ ਸਪਸ਼ਟ ਦਿਖਾਈ ਦਿੰਦੀ ਆ ਕਿ ਕਾਂਗਰਸ ਦੀ ਦਲਿਤਾਂ ਪ੍ਰਤੀ ਕੀ ਮਾਨਸਿਕਤਾ, ਕਿਉਂਕਿ ਇਹਨਾਂ ਨੇ ਦਲਿਤਾਂ ਨੂੰ ਅੱਜ ਤੱਕ ਸਿਰਫ ਆਪਣਾ ਵੋਟ ਬੈਂਕ ਹੀ ਮੰਨਿਆ। ਉਸ ਤੋਂ ਬਾਅਦ ਉਹਨਾਂ ਦੇ ਅਧਿਕਾਰ, ਉਹਨਾਂ ਦੀ ਕਾਬਲੀਅਤ, ਉਹਨਾਂ ਦੇ ਉੱਤੇ ਬਿਲਕੁਲ ਜਿਹੜੀ ਆ ਉਹ ਗੱਲ ਨਹੀਂ ਕਰਦੇ। ਜੇ ਇਸ ਤਰ੍ਹਾਂ ਦੀ ਗੱਲ ਸਰਦਾਰ ਬੂਟਾ ਸਿੰਘ ਬਾਰੇ ਕੋਈ ਗੱਲ ਕਹਿਣੀ ਸੀਗੀ, ਉਹਨਾਂ ਦੇ ਬਾਰੇ, ਉਹਨਾਂ ਦੀ ਕੁਆਲੀਫਿਕੇਸ਼ਨ ਬਾਰੇ ਗੱਲ ਕਰਦੇ, ਉਹਨਾਂ ਦੀ ਕੰਟਰੀਬਿਊਸ਼ਨ ਬਾਰੇ ਗੱਲ ਕਰਦੇ, ਕਿਸ ਤਰ੍ਹਾਂ ਉਹਨਾਂ ਨੇ ਇੱਕ ਆਪਦੀ ਪੜ੍ਹਾਈ ਜਿਹੜੀ ਪੂਰੀ ਕੀਤੀ ਔਰ ਕਿਸ ਮੁਕਾਮ 'ਤੇ ਪਹੁੰਚੇ, ਇਸ ਦੀ ਗੱਲ ਕਰਦੇ। ਪਰ ਇਹ ਗੱਲ ਨਹੀਂ, ਸਿਰਫ ਇੱਕ ਰੰਗ ਦੇ ਆਧਾਰ 'ਤੇ, ਪੇਸ਼ੇ ਦੇ ਆਧਾਰ 'ਤੇ ਐਵੇਂ ਇਹੋ ਜਿਹੀਆਂ ਗੱਲਾਂ ਕਰਨੀਆਂ, ਜਿਹੜੇ ਕਾਸਟ ਦੇ ਆਧਾਰ 'ਤੇ ਰਿਮਾਰਕਸ ਦੇ ਨੇ, ਇਹ ਪੂਰੇ ਜਿਹੜੀ ਉਹਨਾਂ ਦੀ ਸੋਚ ਆ ਇਹ ਭਾਰਤੀ ਸੰਵਿਧਾਨ ਦੇ ਵਿਰੋਧੀ ਹੈ। ਕਿਉਂਕਿ
ਹਾਂਜੀ ਸਰ, ਇਹ ਜਿਹੜੀ ਇਹ, ਜਿਹੜੀ ਇਹਨਾਂ ਵੱਲੋਂ ਬਿਆਨਬਾਜ਼ੀ ਕੀ ਜਿਹੜੀ ਫਿਰਕ ਫਿਰਸਤਾ ਪ੍ਰਗਤੀ ਕੀਤੀ ਇਹਨਾਂ ਨੇ, ਉਲਟ ਉਹ ਸ਼ਬਦਾਵਲੀ ਵਰਤ ਕੇ, ਤੇ ਇਹਨਾਂ ਤੇ ਕਿਹੜੀ ਕਾਰਵਾਈ ਹੋਣੀ ਚਾਹੀਦੀ ਜੋ?
ਦੇਖੋ, ਜਿਹੜੀ ਆ ਇੱਕ ਤਾਂ ਕਾਰਵਾਈ ਜਿਹੜੀ ਜੋ ਉਹਨਾਂ ਦੇ ਸਰਦਾਰ ਬੂਟਾ ਸਿੰਘ ਜੀ ਦੇ ਪਰਿਵਾਰਕ ਮੈਂਬਰਾਂ ਦੁਆਰਾ ਜੋ ਜਿਹੜੀ ਐਫ ਆਈ ਆਰ ਆ ਉਹ ਲੌਜ ਕਰਵਾ ਦਿੱਤੀ ਗਈ ਆ। ਇਸ ਤੋਂ ਇਲਾਵਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੇ ਉੱਤੇ ਕਰਨੀ ਚਾਹੀਦੀ ਆ। ਔਰ ਮੈਂ ਸਮੁੱਚੇ ਦਲਿਤ ਸਮਾਜ ਨੂੰ ਅਪੀਲ ਕਰੂੰਗਾ ਕਿ ਇਹਨਾਂ ਦੀਆਂ ਕੋਝੀਆਂ ਜਿਹੜੀਆਂ ਹਰਕਤਾਂ ਨੇ, ਜੋ ਇਹਨਾਂ ਦੀ ਅਸਲੀ ਮਾਨਸਿਕਤਾ ਆ, ਉਹਨੂੰ ਸਮਝੋ। ਦੇਖੋ, ਇਹਨਾਂ ਦੀ ਮਾਨਸਿਕਤਾ ਨੂੰ ਦੇਖੋ। ਜੇ ਇਹਨਾਂ ਦੀ ਚੰਗੀ ਮਾਨਸਿਕਤਾ ਹੁੰਦੀ ਦਲਿਤਾਂ ਪ੍ਰਤੀ, ਫਿਰ ਇਹੋ ਜਿਹੀ ਸ਼ਬਦਾਵਲੀ ਜਿਹੜੀ ਆ ਉਹ ਜ਼ੁਬਾਨ 'ਤੇ ਨਹੀਂ ਆ ਸਕਦੀ। ਸੋ ਇਹਨਾਂ ਦੇ ਆਪੋਜੀਸ਼ਨ ਦੇ ਲੀਡਰ ਜਿਹੜੇ ਨੇ, ਉਹ ਪ੍ਰਤਾਪ ਬਾਜਵਾ ਜੀ, ਉਹਨਾਂ ਦੇ ਵੀ ਇਸ ਤਰ੍ਹਾਂ ਦੇ ਹੀ ਬਿਆਨ ਆਉਂਦੇ ਨੇ। ਕਦੀ ਵਿਧਾਇਕਾਂ ਨੂੰ ਮਟੀਰੀਅਲ ਦੱਸਦੇ ਨੇ, ਕਦੀ ਉਹਨਾਂ ਨੂੰ ਮਤਲਬ ਨੀਵਾਂ ਦਿਖਾਉਣ ਦੀ ਕੋਸ਼ਿਸ਼ ਥਾਂ ਥਾਂ 'ਤੇ ਜਿਹੜਾ ਉਹ ਕਰਦੇ ਨੇ। ਇਹ ਸਮੁੱਚੀ ਕਾਂਗਰਸ ਦੀ ਮਾਨਸਿਕਤਾ।
ਹਾਂਜੀ, ਇਹ ਕਾਂਗਰਸ ਦੇ ਵਿੱਚ ਇੱਕ ਇੱਦਾਂ ਹੀ ਆ, ਜਦੋਂ ਜਾਖੜ ਜੀ ਪ੍ਰਧਾਨ ਸੀ ਉਦੋਂ ਵੀ ਉਹ ਇਸੇ ਬਰਾਦਰੀ ਟਿੱਪਣੀਆਂ ਕਰਦੇ ਰਹੇ ਚੰਨੀ ਜੀ ਤੇ, ਜੇ ਇਹ ਬਣੇ ਤੇ ਇਹਨਾਂ ਨੇ ਉਹ ਸੈਂਟਰ ਦੇ ਲੈਵਲ ਤੇ ਟਿੱਪਣੀ ਕਰ ਛੱਡੀ।
ਦੇਖੋ ਦੇਖੋ ਮੈਂ ਤੇ ਤੁਹਾਨੂੰ ਦੱਸ ਦਿੱਤਾ ਕਿ ਕਾਂਗਰਸ ਦੀ ਮਾਨਸਿਕਤਾ ਹੀ ਇਹ ਆ। ਕਾਂਗਰਸ ਦਲਿਤ ਵਿਰੋਧੀ ਪਾਰਟੀ ਆ ਔਰ ਇਹਨਾਂ ਨੇ ਹਮੇਸ਼ਾ ਹੀ ਜਿਹੜਾ ਆ ਉਹ ਦਲਿਤਾਂ ਦੀ ਵੋਟ ਪ੍ਰਾਪਤ ਕਰਨ ਵਾਸਤੇ ਉਹਨਾਂ ਨੂੰ ਐਜ਼ ਏ ਵੋਟ ਬੈਂਕ ਹੀ ਜਿਹੜਾ ਆ ਉਹ ਯੂਜ਼ ਕੀਤਾ। ਉਹਨਾਂ ਦੀ ਡਿਵੈਲਪਮੈਂਟ ਵਾਸਤੇ, ਉਹਨਾਂ ਦੀ ਪੜ੍ਹਾਈ ਲਿਖਾਈ ਵਾਸਤੇ, ਉਹਨਾਂ ਨੂੰ ਅੱਗੇ ਚੁੱਕਣ ਵਾਸਤੇ ਜਿਹੜੀ ਆ ਇਹ ਪਾਰਟੀ ਜਿਹੜੀ ਆ ਉਹਨਾਂ ਉਹਨਾਂ ਨੂੰ ਕੋਈ ਚਿੰਤਾ ਨਹੀਂ ਆ। ਉਹ ਸਿਰਫ ਇਹਨੂੰ ਵੋਟ ਬੈਂਕ ਹੀ ਮੰਨਦੇ ਨੇ ਔਰ ਵੋਟ ਬੈਂਕ ਦੇ ਤੌਰ 'ਤੇ ਹੀ ਉਹਨਾਂ ਨੇ ਅੱਜ ਤੱਕ ਇਸ ਕਮਿਊਨਿਟੀ ਦੀ ਵਰਤੋਂ ਕੀਤੀ ਹੈ।
ਹੁਣ ਸਾਡੇ ਜਿਹੜੇ ਭਾਈਚਾਰੇ ਦੇ ਵਿੱਚੋਂ ਉੱਠ ਕੇ ਏਡੇ ਵੱਡੀ ਪਦਵੀ ਤੇ ਪਹੁੰਚੇ ਨੇ ਸਾਡੇ ਚੰਨੀ ਜੀ, ਵੇਰਕਾ ਜੀ ਜਾਂ ਡੈਨੀ ਜੀ, ਅੱਜ ਉਹ ਉਹਨਾਂ ਨੂੰ ਕਹਿ ਰਹੇ ਨੇ ਕਿ ਇਹ ਇਹਨਾਂ ਨੇ ਮਾਫੀ ਮੰਗ ਲਈ, ਇਹਨਾਂ ਨੂੰ ਮਾਫ ਕਰ ਦੇਣਾ ਜੀ। ਦਾ ਵੇਖੋ, ਐਡਾ ਵੱਡਾ ਕੰਮ ਕਰਕੇ ਤੇ ਕੋਈ ਮਾਫੀ ਦੇ ਦੇ।
ਦੇਖੋ ਦੇਖੋ ਮਾਫੀ ਜਿਹੜੀ ਆ ਨਾ ਉਹ ਗਲਤੀ ਦੀ ਹੁੰਦੀ ਆ। ਇਹ ਗੁਨਾਹ ਆ, ਬਹੁਤ ਵੱਡਾ ਗੁਨਾਹ ਆ। ਇੱਕ ਕਾਨੂੰਨਨ ਤੌਰ 'ਤੇ ਵੀ ਗਲਤ ਆ। ਉੱਨੀ ਸੌ ਪੰਜਾਹ ਦੇ ਵਿੱਚ ਸਾਡਾ ਸੰਵਿਧਾਨ ਬਣਿਆ, ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਦਿੱਤਾ, ਉਹਦੇ ਵਿੱਚ ਹੀ ਉੱਨੀ ਸੌ ਪੰਜਾਹ ਤੋਂ ਹੀ ਇਹ ਗੱਲ ਕਹਿ ਦਿੱਤੀ ਗਈ ਸੀਗੀ ਕਿ ਜਿਹੜੀ ਕਾਸਟ ਦੇ ਉੱਤੇ, ਰੇਸ ਦੇ ਉੱਤੇ ਜਾਂ ਰੰਗ, ਨਸਲ, ਇਹਦੇ ਉੱਤੇ ਕੋਈ ਟਿੱਪਣੀ ਕਰਨੀ ਜਿਹੜੀ ਆ ਇਹ ਸੰਵਿਧਾਨਿਕ ਤੌਰ 'ਤੇ ਗਲਤ ਆ, ਕਾਨੂੰਨ ਦੇ ਜਿਹੜਾ ਆ ਉਹ ਵਿਰੁੱਧ ਆ। ਇਹ ਇਹਦਾ ਮਤਲਬ ਇਹ ਹੋਇਆ ਕਿ ਜਿਹੜੇ ਇਹ ਇਹਨਾਂ ਦੇ ਲੀਡਰ ਨੇ, ਸੂਬਾ ਪ੍ਰਧਾਨ ਨੇ, ਮਤਲਬ ਰਾਜਾ ਵੜਿੰਗ ਜੀ ਸੂਬਾ ਪ੍ਰਧਾਨ ਨੇ, ਔਰ ਉਹਨਾਂ ਨੇ ਇਹ ਜਿਹੜੀ ਸ਼ਬਦਾਵਲੀ ਵਰਤੀ ਆ, ਇਹ ਸਿਰਫ ਇੱਕ ਵਿਅਕਤੀ ਵਿਸ਼ੇਸ਼ ਵਾਸਤੇ ਨਹੀਂ ਆ, ਬਲਕਿ ਇਹ ਸਿੱਖਿਆ ਦੀ ਤਾਕਤ 'ਤੇ ਵੀ ਸਿੱਧਾ ਹਮਲਾ ਹੈ। ਕਿਉਂਕਿ ਜਿਹੜਾ ਬੰਦਾ ਸਿੱਖਿਆ ਦੀ ਤਾਕਤ ਦੇ ਨਾਲ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਇੱਕ ਐਡੇ ਵੱਡੇ ਗ੍ਰਹਿ ਮੰਤਰੀ ਤੱਕ ਦੇ ਅਹੁਦੇ 'ਤੇ ਜਾਂਦਾ ਹੈ, ਸਿੱਖਿਆ ਦੀ ਤਾਕਤ ਸੀਗੀ, ਕਿਉਂਕਿ ਉਹਨਾਂ ਕੋਲ ਬਹੁਤ ਉੱਚ ਪਾਏ ਦੀ ਸਿੱਖਿਆ ਸੀਗੀ, ਪੀ ਐਚ ਡੀ ਸੀਗੇ ਜਿਵੇਂ ਤੁਹਾਨੂੰ ਮੈਂ ਦੱਸਿਆ। ਸੋ ਇਹ ਸਿੱਖਿਆ ਦੇ ਅਧਿਕਾਰ 'ਤੇ, ਸਿੱਖਿਆ ਦੀ ਤਾਕਤ 'ਤੇ ਵੀ ਉਹਨਾਂ ਨੇ ਜਿਹੜਾ ਸਿੱਧਾ ਸਿੱਧਾ ਹਮਲਾ ਜਿਹੜਾ ਹੈ ਉਹ ਇਹਦੇ ਨਾਲ ਕੀਤਾ।
ਅੱਛਾ ਜੀ, ਇਹ ਕਹਿ ਰਹੇ ਨੇ ਕਿ ਜੀ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਜੀ ਇਹ ਦੇਣ ਦਿੱਤੀ, ਇਹ ਤਾਂ ਕਾਬਲੀਅਤ। ਹੁਣ ਤੁਸੀਂ ਅੱਜ ਪੜ੍ਹੇ ਲਿਖੇ ਏਡੇ ਵੱਡੇ ਅਹੁਦੇ ਤੇ ਬੈਠੇ, ਇਹ ਤੁਹਾਡੀ ਕਾਬਲੀਅਤ ਜਾਂ ਜਿੰਨੇ ਜਿਹੜੇ ਵੀ ਬੈਠੇ ਕਾਬਲੀਅਤ ਨਾਲ ਮਿਲਦੇ ਕਿ ਪਾਰਟੀਆਂ ਥੋੜ੍ਹੀ ਦੇ।
ਦੇਖੋ ਦੇਖੋ ਹਰ ਇੱਕ ਚੀਜ਼ ਜਿਹੜੀ ਆ ਉਹ ਕਾਬਲੀਅਤ ਦੇ ਉੱਤੇ ਚੱਲਦੀ ਆ। ਜਿਹੜੇ ਸਾਡੇ ਲੀਡਰ ਸਾਹਿਬਾਨ ਨੇ, ਕਿਸੇ ਵੀ ਪਾਰਟੀ ਦੇ ਵਿੱਚ ਹੋਣ, ਕਾਬਲੀਅਤ ਦੇ ਨਾਲ ਤੇ ਉਹ ਜਿਹੜਾ ਨੇ ਉਹਨਾਂ ਨੇ ਆਪਣੀਆਂ ਬਕਾਇਦਾ ਮਿਹਨਤਾਂ ਕੀਤੀਆਂ ਨੇ, ਪੜ੍ਹਾਈਆਂ ਕੀਤੀਆਂ ਨੇ, ਕਿਸੇ ਮੁਕਾਮ 'ਤੇ ਪਹੁੰਚੇ ਆ, ਹੈ ਨਾ। ਸੋ ਸਿਰਫ ਇਹ ਸਿਰਫ ਕਾਂਗਰਸ ਦਾ ਇਹ ਕਹਿਣਾ ਕਿ ਅਸੀਂ ਇਹਨਾਂ ਨੂੰ ਪਹੁੰਚਾ ਦਿੱਤਾ ਜੀ, ਸਾਡੇ ਕਰਕੇ ਚਲੇ ਗਏ ਜੀ, ਇਸ ਤਰ੍ਹਾਂ ਹੋ ਗਿਆ ਜੀ। ਫਿਰ ਉਹਨਾਂ ਦੇ ਕਾਸਟ ਦੇ ਉੱਤੇ ਅੱਜ ਵੀ ਅੱਜ ਵੀ ਪਝੱਤਰ ਸਾਲ ਸੰਵਿਧਾਨ ਲਾਗੂ ਹੋਏ ਨੂੰ ਹੋ ਗਿਆ, ਅੱਜ ਵੀ ਉਹੀ ਕਾਸਟਿਸਟ ਰਿਮਾਰਕਸ, ਅੱਜ ਹੀ ਉਹ ਰੇਸ਼ੀਅਲ ਜਿਹੜੇ ਰਿਮਾਰਕਸ ਇਹ ਅੱਜ ਵੀ ਉਸੇ ਤਰ੍ਹਾਂ ਹੀ ਦੇ ਰਹੇ ਨੇ। ਸੋ ਇਹਨਾਂ ਦੇ ਖੂਨ ਦੇ ਵਿੱਚ ਜਿਹੜੀ ਆ ਉਹ ਦਲਿਤਾਂ ਪ੍ਰਤੀ ਨਫ਼ਰਤ ਭਰੀ ਹੋਈ ਆ।
ਸਰ, ਆਖਰੀ ਸਵਾਲ ਹੈ ਵੀ ਐਸਸੀ ਐਕਟ ਦੇ ਅਧੀਨ ਕਿਹੜਾ ਇਹਨਾਂ ਤੇ ਜਿਹੜਾ ਉਹ ਧਾਰਾ ਲੱਗਦੀ?
ਦੇਖੋ, ਜੋ ਕਾਨੂੰਨ ਦੇ ਅਨੁਸਾਰ ਜੋ ਐਫ ਆਈ ਆਰ ਹੈ ਇਹਨਾਂ ਦੇ ਉੱਤੇ ਦਰਜ ਹੋਈ ਆ ਔਰ ਕਾਨੂੰਨ ਦੇ ਅਨੁਸਾਰ ਜੋ ਕਾਰਵਾਈ ਬਣਦੀ ਹੋਏਗੀ, ਕਾਨੂੰਨ ਉਹ ਕਾਰਵਾਈ ਜਿਹੜੀ ਆ ਉਹ ਕਰੂਗਾ।
ਬਹੁਤ ਹੀ ਸਤਿਕਾਰਯੋਗ ਜਿਹੜੇ ਸਾਡੇ ਮਹਾਨ ਨੇਤਾ ਜਿਹੜੇ ਫੌਜਾ ਸਿੰਘ ਜੀ ਜੁੜ ਚੁੱਕੇ ਨੇ ਨਾਲ, ਆਓ ਜੀ ਆਪਾਂ ਉਹਨਾਂ ਦੇ ਵੀ ਵਿਚਾਰ ਸੁਣਦੇ।
ਜਿਸ ਤਰ੍ਹਾਂ ਈਟੀਓ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਕਾਂਗਰਸ ਪਾਰਟੀ ਦਾ ਜਿਹੜਾ ਪੰਜਾਬ ਦਾ ਮੌਜੂਦਾ ਪ੍ਰਧਾਨ ਹੈ, ਉਹਨਾਂ ਦੀ ਘਟੀਆ ਮਾਨਸਿਕਤਾ ਇਹ ਸਾਫ਼ ਦੱਸਦੀ ਹੈ ਕਿ ਇਹ ਜਿਹੜੇ ਜੱਦੀ ਘਰਾਣੇ ਸੀ ਰਾਜਨੀਤਿਕ, ਇਹ ਹਮੇਸ਼ਾ ਹੀ ਨਿੰਦਦੇ ਆਏ। ਜਿਸ ਤਰ੍ਹਾਂ ਚੰਨੀ ਸਾਹਿਬ ਨੂੰ ਪਿੱਛੇ ਤਿੰਨ ਕੁ ਮਹੀਨੇ ਮਿਲਿਆ ਤੇ ਉਸ ਵੇਲੇ ਇਹਨਾਂ ਨੇ ਨਿੰਦਿਆ ਪੂਰਾ। ਫਿਰ ਜਿਹੜਾ ਐਲ ਓ ਪੀ ਹੈ, ਉਹ ਵੀ ਕਈ ਵਾਰੀ ਮਟੀਰੀਅਲ ਕਹਿ ਜਾਂਦੇ ਨੇ। ਤਾਂ ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਕਿਸੇ ਅਨੁਸੂਚਿਤ ਸਮਾਜ ਦੇ ਬੰਦੇ ਨੂੰ ਇਹ ਦੇਖਣਾ ਨਹੀਂ ਚਾਹੁੰਦੇ, ਪਸੰਦ ਹੀ ਨਹੀਂ ਕਰਨਾ ਚਾਹੁੰਦੇ ਕੋਈ ਅੱਗੇ ਆਵੇ। ਤਾਂ ਇੱਥੋਂ ਪਤਾ ਲੱਗਦਾ ਕਿ ਇਹਨਾਂ ਦੀ ਮਾਨਸਿਕਤਾ ਬਹੁਤ ਘਟੀਆ। ਮਾਨਸ ਕੀ ਜਾਤ ਸਭ ਏਕ ਪਹਿਚਾਨਬੋ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇਹ ਲੋਕ ਮੰਨਦੇ ਜ਼ਰੂਰ ਨੇ, ਵੇਖਣ ਦਾ ਵਿਖਾਵਾ, ਪਰ ਸੱਚੀ ਮੁੱਚੀ ਨਹੀਂ ਮੰਨਦੇ। ਜੇ ਸੱਚੀ ਮੁੱਚੀ ਮੰਨਦੇ ਹੁੰਦੇ ਤਾਂ ਉਹਨਾਂ ਨੇ ਮਰਹੂਮ ਸਰਦਾਰ ਬੂਟਾ ਸਿੰਘ ਸਾਬਕਾ ਗ੍ਰਹਿ ਮੰਤਰੀ, ਜਿਨ੍ਹਾਂ ਨੇ ਆਪਣੀ ਕਾਬਲੀਅਤ ਦੇ ਆਧਾਰ ਤੇ ਆਪਣੇ ਸਮਾਜ ਦਾ ਵੀ ਕਾਫੀ ਪੱਲਾ ਫੜਿਆ, ਜਿਸ ਤਰ੍ਹਾਂ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਰੀ ਜ਼ਿੰਦਗੀ ਆਪਣੇ ਸਮਾਜ ਲਈ ਵੀ ਕੰਮ ਕੀਤਾ, ਉਹਨਾਂ ਨੇ ਤਾਂ ਦੇਸ਼ ਲਈ ਵੀ ਕੀਤਾ, ਭਾਰਤ ਦਾ ਸੰਵਿਧਾਨ ਲਿਖਿਆ, ਪਰ ਉਹਨਾਂ ਨੇ ਇਹ ਤਰ੍ਹਾਂ ਜੋੜੀਆਂ ਸੀ ਕਿ ਇਸ ਤਰ੍ਹਾਂ ਇਹਨਾਂ ਨੂੰ ਰਿਜ਼ਰਵੇਸ਼ਨ ਮਿਲੇਗੀ ਜਾਂ ਇਹ ਸੁਰੱਖਿਅਤ ਹੋਣਗੇ ਜਾਂ ਦੂਜਿਆਂ ਸਮਾਜਾਂ ਦੇ ਬਰਾਬਰ ਲਿਆਉਣ ਵਾਸਤੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਸੀ। ਪਰ ਇੱਥੋਂ ਕਾਂਗਰਸ ਦੇ ਲੀਡਰਾਂ ਦੀ ਘਟੀਆ ਮਾਨਸਿਕਤਾ ਕਿ ਉਹਨਾਂ ਨੇ ਰੰਗ ਦੇ ਆਧਾਰ ਤੇ ਟਿੱਪਣੀ ਕੀਤੀ। ਫਿਰ ਉਹ ਪੱਠੇ ਪਾਉਂਦੇ ਸੀ, ਪੱਠੇ ਪਾਉਣਾ ਤਾਂ ਕਰਮ ਹੈ ਇਨਸਾਨ ਦਾ, ਆਪਾਂ ਸਾਰੇ ਕੋਈ ਖੇਤੀ ਕਰਦਾ, ਕੋਈ ਮਜ਼ਦੂਰੀ ਕਰਦਾ, ਹਰੇਕ ਬੰਦਾ ਆਪੋ ਆਪਣੇ ਘਰੇ ਕਰਮ ਕਰਦਾ।
ਅੱਛਾ ਜੀ, ਇੱਕ ਮਿੰਟ ਬੇਨਤੀ ਸੁਣਨਾ, ਜਦੋਂ ਇਹ ਰਾਜਾ ਵੜਿੰਗ ਆ, ਇਹਦੀ ਉਮਰ ਦੇ ਤਾਂ ਉਹਨਾਂ ਦੇ ਪੋਤਰੇ ਨੂੰ ਕਿੱਦਾਂ ਪਤਾ ਵੀ ਉਹ ਪੱਠੇ ਪਾਉਂਦਾ ਸੀ ਜਾਂ ਕੀ ਕੰਮ ਕਰਦਾ ਸੀ?
ਪਰ ਨਹੀਂ, ਇਹ ਸਿਰਫ ਨੀਵਾਂ ਦਿਖਾਉਣ ਵਾਸਤੇ ਕਿਹਾ ਗਿਆ, ਇਹ ਨੀਵਾਂ ਦਿਖਾਉਣ ਵਾਸਤੇ ਤਾਂ ਕਿ ਅਨੁਸੂਚਿਤ ਸਮਾਜ ਦੇ ਬੰਦੇ ਹੁਣ ਟੈਲੈਂਟ ਨੇ, ਇਹ ਤਾਂ ਨਹੀਂ ਹੈ ਕਿ ਸਾਰੇ ਇੱਕ ਨਾਲ ਦੇ ਨੇ, ਉਹਦੇ ਨਾਲ ਵੱਧ ਪੜ੍ਹੇ ਲਿਖੇ, ਉਹਦੇ ਨਾਲ ਘੱਟ ਨਹੀਂ ਹੈ। ਉਹਨੂੰ ਨਹੀਂ ਆਪਣੀ ਹੋਸ਼ ਹਵਾਸ ਨਾਲ ਗੱਲ ਕਰਦਾ ਤਾਂ ਚੰਗੀ ਗੱਲ ਸੀ, ਪਰ ਨਹੀਂ ਕੀਤੀ। ਇੱਥੋਂ ਸਾਫ਼ ਜ਼ਾਹਰ ਹੋ ਗਿਆ ਕਿ ਕੁਝ, ਸਾਰੇ ਨਹੀਂ ਆਪਾਂ ਕਹਾਂਗੇ, ਕੁਝ ਅਜਿਹੇ ਲੋਕ ਨੇ ਜਿਸ ਤਰ੍ਹਾਂ ਐਲ ਓ ਪੀ ਸਾਹਿਬ ਜਾਂ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ, ਇਹਨਾਂ ਦੋਨਾਂ ਲੀਡਰਾਂ ਤਾਂ ਖਾਸ ਕਰਕੇ ਸਾਫ਼ ਜ਼ਾਹਰ ਹੋ ਗਿਆ ਕਿ ਇਹ ਕਿਸੇ ਅਨੁਸੂਚਿਤ ਸਮਾਜ ਦੇ ਬੰਦੇ ਨੂੰ ਅੱਗੇ ਆਉਣਾ ਪਸੰਦ ਨਹੀਂ ਕਰਦੇ ਤੇ ਹਮੇਸ਼ਾ ਘਟੀਆ ਬਿਆਨਬਾਜ਼ੀ ਕਰਦੇ ਨੇ। ਤਾਂ ਇਹ ਬੜੀ ਨਿੰਦਣਯੋਗ ਹੈ। ਜਿੰਨੇ ਵੀ ਜਿਸ ਤਰ੍ਹਾਂ ਉਹਨਾਂ ਤੇ ਪਰਚਾ ਦਰਜ ਹੋਇਆ, ਈਟੀਓ ਸਾਹਿਬ ਨੇ ਦੱਸਿਆ, ਜਦੋਂ ਤੱਕ ਅਰੈਸਟ ਨਹੀਂ ਹੋ ਜਾਂਦਾ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।